ਇਹ ਜੋ ਉਹਨਾਂ ਤੇ NSA ਲਾਈ ਗਈ ਸੀ, ਉਹ ਹੀ ਗਲਤ ਸੀ। ਜਿੱਦਾਂ ਇਹਨਾਂ ਨੇ ਪ੍ਰਚਾਰ ਕੀਤਾ ਗਿਆ ਸੀ ਅੰਮ੍ਰਿਤਪਾਲ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਖਿਲਾਫ, ਤੇ ਜੇ ਲੋਕ ਵਾਕਈ ਉਹ ਇੰਨੇ ਖਤਰਨਾਕ ਹੁੰਦੇ ਜਾਂ ਲੋਕਾਂ ਦੇ ਹਿੱਤ ਦੀ ਨਾ ਗੱਲ ਕਰਦੇ ਹੁੰਦੇ, ਤੇ ਉਹ ਲੋਕ ਏਡੀ ਵੱਡੀ ਤਾਦਾਦ 'ਚ ਉਹਨਾਂ ਨੂੰ ਨਹੀਂ ਜਿਤਾਉਂਦੇ। ਹੁਣ ਮੇਰਾ ਖਿਆਲ ਹੈ ਕਿ 1 ਸਾਲ ਦੀ NSA ਹੁੰਦੀ ਹੈ ਤੇ 1 ਸਾਲ ਤੋਂ ਬਾਅਦ 1 ਸਾਲ ਵਧਾ ਕੇ 2 ਸਾਲ ਕਰ ਲਈ, ਤੇ 2 ਸਾਲ ਵੀ ਹੁਣ ਮੇਰੇ ਖਿਆਲ ਪੂਰੇ ਹੋ ਗਏ। ਨਹੀਂ, NSA ਤੇ ਮੇਰਾ ਖਿਆਲ ਹੈ ਹੀ 1 ਸਾਲ ਵਾਸਤੇ ਤੇ 2 ਸਾਲ ਵਾਸਤੇ, 2 ਸਾਲ ਵਾਸਤੇ। ਤੇ ਹੁਣ ਮੇਰਾ ਖਿਆਲ ਹੈ ਕਿ ਬਹੁਤ ਧੱਕੇਸ਼ਾਹੀ ਹੈ ਕਿ ਜੇ ਉਸ ਚੀਜ਼ ਨੂੰ, ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਤੁਸੀਂ, ਇਹ ਜੋ ਸਾਡੇ ਕੋਲ, ਜੋ ਸਰਕਾਰੀ ਤੌਰ ਤੇ ਸਾਡੇ ਕੋਲ ਜਾਣਕਾਰੀ ਮਿਲੀ, ਉਹਦੇ 'ਚ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਵਰਿੰਦਰ ਸਿੰਘ ਫੌਜੀ, ਤਿੰਨ ਬੰਦੇ ਜਿਹੜੇ ਆ, ਉਹ ਉਹਨਾਂ ਦੀ ਮੇਰੇ ਖਿਆਲ ਗ੍ਰਿਫਤਾਰੀ ਲੇਟ ਹੋਈ ਸੀ, ਇਸ ਕਰਕੇ ਸ਼ਾਇਦ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ। ਜਿਹੜੇ ਸੱਤ ਜਿਹੜੇ ਬੰਦੇ ਸੀ, ਉਹਨਾਂ ਦੀ 20 ਤਰੀਕ ਤੱਕ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਦਾ ਸਮਾਂ ਪੂਰਾ ਹੋ ਗਿਆ। ਇਹ ਜੋ ਉਹਨਾਂ ਤੇ NSA ਲਾਈ ਗਈ ਸੀ, ਉਹ ਹੀ ਗਲਤ ਸੀ, ਕਿਉਂਕਿ ਜੇ ਉਹ ਜਿੱਦਾਂ ਇਹਨਾਂ ਨੇ ਪ੍ਰਚਾਰ ਕੀਤਾ ਗਿਆ ਸੀ ਅੰਮ੍ਰਿਤਪਾਲ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਖਿਲਾਫ, ਤੇ ਜੇ ਲੋਕ ਵਾਕਈ ਉਹ ਇੰਨੇ ਖਤਰਨਾਕ ਹੁੰਦੇ ਜਾਂ ਲੋਕਾਂ ਦੇ ਹਿੱਤ ਦੀ ਨਾ ਗੱਲ ਕਰਦੇ ਹੁੰਦੇ, ਤੇ ਉਹ ਲੋਕ ਏਡੀ ਵੱਡੀ ਤਾਦਾਦ 'ਚ ਉਹਨਾਂ ਨੂੰ ਨਹੀਂ ਜਿਤਾਉਂਦੇ। ਹੁਣ ਮੇਰਾ ਖਿਆਲ ਹੈ ਕਿ 1 ਸਾਲ ਦੀ NSA ਹੁੰਦੀ ਹੈ ਤੇ 1 ਸਾਲ ਤੋਂ ਬਾਅਦ 1 ਸਾਲ ਵਧਾ ਕੇ 2 ਸਾਲ ਕਰ ਲਈ, ਤੇ 2 ਸਾਲ ਵੀ ਹੁਣ ਮੇਰੇ ਖਿਆਲ ਪੂਰੇ ਹੋ ਗਏ। ਹੁਣ ਮੇਰਾ ਖਿਆਲ ਹੈ ਅੱਗੇ ਵਧਾਉਣ ਦੇ ਕੋਈ ਚਾਂਸ ਜਾਂ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਹੋਊਗਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਜਿਹੜੀ NSA ਖਤਮ ਹੋ ਰਹੀ ਹੈ, ਕੋਈ ਵਾਪਸ ਨਹੀਂ ਲਈ ਜਾ ਰਹੀ, ਉਹ ਸਮਾਂ ਖਤਮ ਹੋ ਗਿਆ, ਅੱਗੇ ਅੱਗੇ ਤੀਜੇ ਸਾਲ ਲਈ ਵਧਾਈ ਨਹੀਂ ਜਾ ਰਹੀ, ਮੇਰੇ ਖਿਆਲ ਹੈ ਤਾਂ ਕਰਕੇ ਉਹਨਾਂ ਨੂੰ।
ਕਿਤੇ ਨਾ ਕਿਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖ ਸਕਦੇ, ਜਿਹੜੀਆਂ ਆਉਣ ਵਾਲੀਆਂ ਚੋਣਾਂ 2027 ਦੀਆਂ, ਉਹਨੂੰ ਦੇਖਦਿਆਂ ਹੋਇਆਂ ਵੀ NSA ਹਟਾਈ ਜਾ ਰਹੀ ਹੋਵੇ।
ਨਹੀਂ, NSA ਤੇ ਮੇਰਾ ਖਿਆਲ ਹੈ ਹੀ 1 ਸਾਲ ਵਾਸਤੇ ਤੇ 2 ਸਾਲ ਵਾਸਤੇ, 2 ਸਾਲ ਵਾਸਤੇ। ਤੇ ਹੁਣ ਮੇਰਾ ਖਿਆਲ ਹੈ ਕਿ ਬਹੁਤ ਧੱਕੇਸ਼ਾਹੀ ਹੈ ਕਿ ਜੇ ਉਸ ਚੀਜ਼ ਨੂੰ, ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਤੁਸੀਂ ਆਪਣੇ ਲੋਕਾਂ ਤੇ ਇਦਾਂ
ਚਾਚਾ ਜੀ ਪੱਪਲਪ੍ਰੀਤ ਹੋ ਗਿਆ ਤੇ ਆਪਣੇ ਭਾਈ ਅੰਮ੍ਰਿਤਪਾਲ ਜੀ ਹੋ ਗਏ, ਇਹਨਾਂ ਦੀ ਕਿਉਂ ਨਹੀਂ ਹਟਾਈ ਹੈਗੀ?
ਨਹੀਂ, ਇਹਨਾਂ ਦਾ ਮੇਰਾ ਖਿਆਲ ਚਾਚਾ ਜੀ ਦਾ ਨਹੀਂ, ਅਜੇ ਇਹਦੇ 'ਚ ਥੋੜ੍ਹੀ ਕਨਫਿਊਜ਼ਨ ਆ। ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜੋ ਸਾਡੇ ਕੋਲ, ਜੋ ਸਰਕਾਰੀ ਤੌਰ ਤੇ ਸਾਡੇ ਕੋਲ ਜਾਣਕਾਰੀ ਮਿਲੀ, ਉਹਦੇ 'ਚ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਵਰਿੰਦਰ ਸਿੰਘ ਫੌਜੀ, ਤਿੰਨ ਬੰਦੇ ਜਿਹੜੇ ਆ, ਉਹ ਉਹਨਾਂ ਦੀ ਮੇਰੇ ਖਿਆਲ ਗ੍ਰਿਫਤਾਰੀ ਲੇਟ ਹੋਈ ਸੀ, ਇਸ ਕਰਕੇ ਸ਼ਾਇਦ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ। ਜਿਹੜੇ ਸੱਤ ਜਿਹੜੇ ਬੰਦੇ ਸੀ, ਉਹਨਾਂ ਦੀ 20 ਤਰੀਕ ਤੱਕ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਦਾ ਸਮਾਂ ਪੂਰਾ ਹੋ ਗਿਆ, ਤੇ ਇਸ ਕਰਕੇ ਮੇਰੇ ਖਿਆਲ ਸੱਤਾਂ ਨੂੰ ਪਹਿਲਾਂ
ਕੋਰਟ ਵਿੱਚ ਯਾਚਕਾ ਦਾਇਰ ਕੀਤੀ ਗਈ ਸੀ ਅੰਮ੍ਰਿਤਪਾਲ ਵੱਲੋਂ ਕਿ ਮੈਂ ਜਿਹੜਾ ਸੈਸ਼ਨ ਦੇ ਵਿੱਚ ਜਾਣਾ ਚਾਹੁੰਦਾ ਹੈਗਾ ਸੰਸਦ ਦੇ ਵਿੱਚ, ਲੇਕਿਨ ਉੱਥੇ ਜਾਣ ਨਹੀਂ ਦਿੱਤਾ ਗਿਆ। ਹਾਲਾਂਕਿ ਉਹਨਾਂ ਦਾ ਜਿਹੜਾ ਜਿਹਨੂੰ ਲੈ ਕੇ, ਸੀਟ ਨੂੰ ਲੈ ਕੇ ਸੀਗੀ, ਉਹ ਪ੍ਰੋਬਲਮ ਉਹ ਹਟ ਗਈ।
ਨਹੀਂ, ਮੇਰਾ ਖਿਆਲ ਇਹ ਵੀ ਇੱਕ ਬਹੁਤ ਵੱਡੀ ਬੇਇਨਸਾਫੀ ਆ ਖਡੂਰ ਸਾਹਿਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਕਿ ਜੋ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪਾਰਲੀਮੈਂਟ 'ਚ ਜੋ ਆਪਣੇ ਲੋਕਾਂ ਦੀ ਗੱਲ ਕਰਨ ਦਾ, ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ ਮੌਕਾ ਮਿਲਣਾ ਚਾਹੀਦਾ, ਤੇ ਉਹ ਦਿੱਤਾ ਜਾਣਾ ਚਾਹੀਦਾ ਸੀਗਾ। ਤੇ ਚਲੋ ਉਹਨਾਂ ਦੀ ਛੁੱਟੀ ਵਧਾਤੀ, ਮੇਰਾ ਖਿਆਲ ਹੈ ਕਿ ਕੋਈ ਠੀਕ ਨਹੀਂ। ਅਸੀਂ ਤਾਂ ਅੱਜ ਵੀ ਆਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਉਹ ਜੋ ਪਾਰਲੀਮੈਂਟ ਸੈਸ਼ਨ 'ਚ ਆ ਕੇ ਆਪਣੇ ਲੋਕਾਂ ਦੀ ਗੱਲ ਕਰਨ ਵਾਸਤੇ, ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਜਿਹੜਾ ਉੱਥੇ ਮੌਕਾ ਦਿੱਤਾ ਜਾਣਾ ਚਾਹੀਦਾ।
ਜਿਹੜਾ 28 ਤਰੀਕ ਨੂੰ SGPC ਦਾ ਇਜਲਾਸ ਸੱਦਿਆ ਗਿਆ, ਜਨਰਲ ਇਜਲਾਸ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਐਸਜੀਪੀਸੀ ਮੈਂਬਰ ਨੂੰ ਆਪਣੀ ਜਿਹੜੀ ਹੈਗੀ ਅੰਤਰਾਤਮਾ ਦੀ ਆਵਾਜ਼ ਦੇ ਉੱਤੇ ਇੱਥੇ ਮਤਲਬ ਪਾਰਟੀਸਪੇਟ ਕਰਨਾ ਚਾਹੀਦਾ, ਜਾਂ ਜਿਸ ਤਰ੍ਹਾਂ ਕਿ ਐਸਜੀਪੀਸੀ ਦੇ ਜਿਹੜੇ ਉਹਨਾਂ ਦੀ ਐਗਜ਼ੈਕਟਿਵ ਬੋਡੀ ਹੈਗੀ ਹੈ ਜਾਂ ਉਹਨਾਂ ਦੇ ਜਿਹੜੇ ਮੇਨ ਜਿਹੜੇ ਆਫਿਸ ਬੇਅਰਰ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲਣਾ ਚਾਹੀਦਾ?
ਮੇਰਾ ਖਿਆਲ ਹੈ ਕਿ ਜਿਹੜੀ ਹੈ ਕਿ ਹੁਣ ਤੁਸੀਂ ਦੇਖੋ ਕਿ ਸਾਡੀ ਇਹ ਬਦਕਿਸਮਤੀ ਹੈ ਜਾਂ ਸਰਕਾਰਾਂ ਸਾਨੂੰ ਜਾਣਬੁੱਝ ਕੇ ਇਸ ਪਾਸੇ ਚਲ ਜਾ ਰਹੀਆਂ ਕਿ ਜਿਹੜੀ ਇਹ 5 ਸਾਲ ਬਾਅਦ ਚੋਣ ਹੋਣੀ ਸੀ, ਉਹਨੂੰ 12-13 ਸਾਲ ਹੋ ਚੱਲੇ। ਤੇ ਹੁਣ ਜੇ ਉਹਨਾਂ ਦੇ ਜੇ ਮੈਂਬਰਾਂ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਆਪਾਂ ਸੋਚੀਏ ਤੇ ਉਹਨਾਂ ਦਾ ਤਾਂ ਕਾਰਜਕਾਲ ਪੂਰਾ ਹੋ ਚੁੱਕਿਆ। ਉਹਨਾਂ ਨੂੰ ਇਹੋ ਜਿਹੇ ਮੇਜਰ ਫੈਸਲੇ ਲੈਣ ਲੱਗਿਆਂ ਸੰਗਤ ਦੀ ਰਾਏ ਲੈ ਕੇ ਜਾਂ ਉਹਨੂੰ ਜੋ ਜਿੱਦਾਂ ਚੱਲ ਰਿਹਾ ਸੀ ਉੱਦਾਂ ਚੱਲਦਾ ਰਹਿਣਾ ਚਾਹੀਦਾ ਸੀਗਾ। ਇਹ ਨਵੀਂ ਕੋਈ ਇਲੈਕਟਿਡ ਬਾਡੀ, ਨਵੀਂ ਸ਼੍ਰੋਮਣੀ ਕਮੇਟੀ ਦੀ ਚੋਣ ਸਰਕਾਰ ਨੂੰ ਜਲਦੀ ਜਲਦੀ ਕਰਾ ਕੇ ਜੋ ਨੁਮਾਇੰਦੇ ਆਉਣ ਉਹ। ਤੇ ਬਾਕੀ ਵੀ ਅਸੀਂ ਕਹਿੰਦੇ ਕਿ ਇਹ ਸ਼੍ਰੋਮਣੀ ਕਮੇਟੀ ਦਾ ਦਾਇਰਾ ਹੁਣ ਬਹੁਤ ਛੋਟਾ ਰਹਿ ਗਿਆ ਤੇ ਜਿਹੜਾ ਅਕਾਲ ਤਖਤ ਦਾ ਮਸਲਾ ਇਹ ਬਹੁਤ ਪੂਰੇ ਵਿਸ਼ਵ ਦੇ ਸਿੱਖਾਂ ਦਾ ਵਾ, ਤੇ ਇਸ ਕਰਕੇ ਉਹਦੇ ਵਾਸਤੇ ਸਾਰੇ ਸ਼੍ਰੋਮਣੀ ਕਮੇਟੀ, ਹੋਰ ਜਥੇਬੰਦੀਆਂ, ਵਿਸ਼ਵ ਦੇ ਜਿਹੜੀਆਂ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਜੋ ਸਿਰਤ ਲੋਕ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹੋ ਜਿਹਾ ਵਿਧੀ ਵਿਧਾਨ ਜਿਹੜਾ ਜਥੇਦਾਰ ਦੀ ਨਿਯੁਕਤੀ ਦਾ ਤੇ ਸੇਵਾ ਮੁਕਤੀ ਦਾ ਜਾਂ ਉਹਦੇ ਕਾਰਜ ਦਾ ਦਾਇਰਾ ਕੀ ਆ, ਉਹ ਸਾਰਾ ਜਿਹੜਾ ਨਿਰਧਾਰਿਤ ਕੀਤਾ ਜਾਵੇ।
ਪੰਜਾਬ ਸਰਕਾਰ ਵੱਲੋਂ ਜਿਹੜਾ ਸਰ ਚਲਾਇਆ ਜਾ ਰਿਹਾ ਹੈ।
ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਤੁਹਾਡੀ ਐਸਜੀਪੀਸੀ ਇਲੈਕਸ਼ਨ 'ਚ ਤੁਹਾਡਾ ਅਕਾਲੀ ਦਲ ਜਿਹੜਾ ਨਵਾਂ ਬਣਿਆ ਤੇ ਪਾਰਟਿਸਪੇਟ ਕਰੇਗਾ, ਜਾਂ ਤੁਸੀਂ ਆਜ਼ਾਦ ਹੋ ਕੇ ਹਰਿਆਣੇ ਦੀ ਤਰ੍ਹਾਂ ਇਲੈਕਸ਼ਨ ਲੜੋਗੇ, ਜਿਸ ਤਰ੍ਹਾਂ ਹਰਿਆਣੇ ਐਸਜੀਪੀਸੀ 40 ਵਿੱਚੋਂ 19 ਜਿਹੜੇ ਆਜ਼ਾਦ ਜਿੱਤ ਗਏ ਨੇ ਤੇ 19 ਆਜ਼ਾਦ ਜਿਹੜੇ ਜਿੱਤੇ ਨੇ, ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾ ਲਿਆ।
ਹਾਂਜੀ, ਹਾਂਜੀ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਐਸਜੀਪੀਸੀ ਆਫਿਸ ਅਸੀਂ ਬਣਾਵਾਂਗੇ, ਅਸੀਂ ਕਿਸੇ ਦਲ ਦੇ ਨਾਲ ਨਹੀਂ ਮਿਲਣਾ, ਜਿਹੜੇ ਦਲ ਨੂੰ ਜ਼ਰੂਰਤ ਆ ਸਾਡੇ ਨਾਲ ਆ ਕੇ ਸ਼ਾਮਲ ਹੋ। ਤੁਹਾਡਾ ਇਹਦੇ ਬਾਰੇ ਕੀ ਸਟੈਂਡ? ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੋਗੇ ਜਾਂ ਆਜ਼ਾਦ ਜਾਂ ਫਿਰ ਪਾਰਟੀ ਸਿੰਬਲ ਤੇ ਲੜੋਗੇ?
ਨਹੀਂ, ਅਸੀਂ ਦੇਖਦੇ ਹਾਂ ਜੀ, ਅਸੀਂ ਆਪਣੀਆਂ ਹੋਰ ਵੀ ਜਿਹੜੀਆਂ ਸਿਰਤ ਪੰਥ ਨੂੰ ਪਿਆਰ ਕਰਨ ਵਾਲੀਆਂ, ਪੰਥ ਦੀ ਚੜ੍ਹਦੀ ਕਲਾ 'ਚ ਕੰਮ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ, ਉਹਨਾਂ ਨਾਲ ਸਲਾਹ ਗਿਣਤੀ ਕਰਕੇ ਅਸੀਂ ਸੋਚਾਂਗੇ ਕਿ ਅਸੀਂ ਸਾਰੇ ਜਣੇ ਰਲ ਕੇ ਇਲੈਕਸ਼ਨ ਲੜੀਏ ਤੇ ਉਹ ਆਜ਼ਾਦ ਲੜਨੀ ਆ ਜਾਂ ਕਿਸੇ ਚਿੰਨ੍ਹ 'ਤੇ ਲੜਨੀ, ਉਹ ਤੇ ਬਾਅਦ 'ਚ ਫੈਸਲਾ ਕੀਤਾ ਜਾਊਗਾ। ਅਸੀਂ ਲੇਕਿਨ ਇਲੈਕਸ਼ਨ 'ਚ ਭਾਗ ਲਵਾਂਗੇ ਜ਼ਰੂਰ।
ਅੱਛਾ, ਇੱਕ ਚੀਜ਼ ਦੱਸ ਦਿਓ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਅਭਿਆਨ ਛੇੜਿਆ ਹੈ ਤੇ ਦੂਸਰੇ ਪਾਸੇ ਪੰਜਾਬ 'ਚ ਹੁਣ ਤੱਕ 13 ਤੋਂ 14 ਅਟੈਕ ਹੋ ਗਏ ਗ੍ਰਨੇਡ ਮਾਮਲੇ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
ਇਹ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਨ ਦੀ ਚਾਲ ਚੱਲੀ ਜਾ ਰਹੀ ਹੈ, ਕਿਉਂਕਿ ਗ੍ਰਨੇਡ ਪਤਾ ਨਹੀਂ ਵੀ ਇਹ ਜਾਣਬੁੱਝ ਕੇ ਕਰਵਾਇਆ ਜਾ ਰਿਹਾ ਸਾਰਾ ਕੁਛ। ਇੱਕ ਪਾਸੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਦੀ ਜਿਹੜੀ ਹੈ ਸਥਿਤੀ ਆ ਬੜੀ ਨਾਜ਼ੁਕ ਆ। ਹੁਣ ਨਸ਼ਿਆਂ ਦੇ ਵਿਰੁੱਧ ਹੁਣ 3 ਸਾਲ ਬਾਅਦ ਆ ਕੇ ਇਹ ਇਹਨਾਂ ਨੂੰ ਚੇਤਾ ਆ ਰਿਹਾ, ਤੇ ਉਹ ਵੀ ਜਿਹੜੇ ਕਿ ਆਮ ਜਿਹੜੇ ਨਸ਼ਾ ਖਾਣ ਵਾਲੇ ਲੋਕ ਆ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਮੇਰਾ ਖਿਆਲ ਉਹ ਵੀ ਜਿਹੜੇ ਕਿ ਗੈਰ ਕਾਨੂੰਨੀ ਜਗ੍ਹਾ 'ਤੇ ਬਣੇ ਆ ਤੇ ਲੋਕਾਂ ਨੂੰ ਇਹ ਵਿਖਾਇਆ ਜਾ ਰਿਹਾ ਕਿ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ, ਜਦੋਂ ਕਿ ਬਹੁਤ ਵੱਡੇ ਵੱਡੇ ਸਮਗਲਰ ਜਿਨ੍ਹਾਂ ਦੇ ਨਾਂ ਸਾਹਮਣੇ ਆ ਚੁੱਕੇ ਆ, ਜਿਨ੍ਹਾਂ ਨੇ ਜੇਲ੍ਹਾਂ 'ਚ ਵੀ ਜਾ ਕੇ ਆ ਚੁੱਕੇ ਆ, ਉਹਨਾਂ ਦੇ ਘਰਾਂ ਵੱਲ ਤੇ ਕੋਈ ਮੂੰਹ ਨਹੀਂ ਕਰਦਾ। ਇਹ ਲੋਕਾਂ ਨੂੰ ਮੇਰੇ ਖਿਆਲ ਹੈ ਕਿ ਭੰਬਲ ਭੂਸੇ 'ਚ ਲੋਕਾਂ ਨੂੰ ਆਪਣੀ ਇੱਕ ਨਾ ਛਵੀ ਨੂੰ ਸੁਧਾਰਨ ਵਾਸਤੇ ਸਾਰਾ ਕੁਝ ਡਰਾਮਾ ਕੀਤਾ ਜਾ ਰਿਹਾ। ਪਰ ਅਸੀਂ ਫਿਰ ਵੀ ਇਸ ਚੀਜ਼ ਦਾ ਸਵਾਗਤ ਕਰਦੇ ਹਾਂ ਕਿ ਅਗਰ ਪੰਜਾਬ 'ਚੋਂ ਇਹ ਸਰਕਾਰ ਨਸ਼ਾ ਖਤਮ ਕਰਦੀ ਹੈ ਤੇ ਅਸੀਂ ਇਹਦਾ ਵੀ ਧੰਨਵਾਦ ਕਰਾਂਗੇ।
ਤੁਸੀਂ
ਪੰਜਾਬ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ ਚੁੱਕੇ ਆ।
ਤੁਸੀਂ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਕਿਹਾ ਕਿ ਪੰਜਾਬ ਦਾ ਜਿਹੜਾ ਸੁਧਾਰ ਨਹੀਂ ਹੋ ਪਾ ਰਿਹਾ ਹੈਗਾ ਆ। ਚੰਨੀ ਵੱਲੋਂ ਜਿਹੜਾ ਅੰਮ੍ਰਿਤਪਾਲ ਨੂੰ ਲੈ ਕੇ ਸੰਸਦ ਦੇ ਵਿੱਚ ਆਵਾਜ਼ ਵੀ ਚੱਕੀ ਗਈ ਸੀਗੀ, ਕਿਤੇ ਨਾ ਕਿਤੇ ਸਪੋਰਟ ਕਰਦੇ ਹੋ ਚੰਨੀ ਨੂੰ?
ਨਹੀਂ, ਅਸੀਂ ਕਹਿੰਦੇ ਕਿ ਹਰੇਕ ਬੰਦੇ ਦਾ ਫਰਜ਼ ਬਣਦਾ ਕਿ ਜਿੱਥੇ ਵੀ ਜ਼ੁਲਮ ਹੋ ਰਿਹਾ, ਚੰਨੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਦੂਜੇ ਮੈਂਬਰਾਂ ਨੂੰ ਵੀ ਕਹਿੰਦੇ ਹਾਂ ਕਿ ਜਿੱਦਾਂ ਇਹ ਸਾਰੀ ਜਗ੍ਹਾ ਤੇ ਦੂਜੀਆਂ ਸਟੇਟਾਂ ਵਾਲੇ ਆਪਣੀ ਸਟੇਟ ਵਾਸਤੇ, ਆਪਣੇ ਲੋਕਾਂ ਵਾਸਤੇ ਲੜਦੇ ਆ, ਉੱਦਾਂ ਇਹ ਸਾਰਿਆਂ ਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਵੀ ਕੋਈ ਇਹ ਨਸ਼ਿਆਂ ਦਾ ਮਾਮਲਾ ਵਾ, ਸਾਡੇ ਉਹ ਲੀਡਰਾਂ ਨੂੰ ਉਹਦੇ ਵਾਸਤੇ ਵੀ ਸਾਰਿਆਂ ਦੇ ਫਰਜ਼ ਬਣਦਾ ਕਿ ਅਸੀਂ ਅੱਗੇ ਬਾਹਰ ਨਿਕਲੀਏ ਤੇ ਇਹਨਾਂ ਨੌਜਵਾਨੀ ਨੂੰ ਬਚਾਉਣ ਦਾ ਕਾਰਜ ਕਰੀਏ। ਇਹ ਮੇਰਾ ਖਿਆਲ ਹੈ ਕਿ ਹੁਣ ਇਹ ਮਾਮਲੇ ਤੇ, ਕਿਸੇ ਵੀ ਮਾਮਲੇ ਤੇ ਕਿ ਦੂਜੀਆਂ ਪਾਰਟੀਆਂ ਵੀ ਕੋਈ ਵੱਡਾ ਸਟੈਂਡ ਨਹੀਂ ਲੈ ਰਹੀਆਂ।
ਠੀਕ ਹੈ, thank you.
Sir, ਅੱਜ
ਕੱਲ੍ਹ ਨੂੰ ਆ, 18 ਤਰੀਕ ਨੂੰ ਉਹਨਾਂ ਦੀ ਆ ਇਹ ਜੋ NSA ਦੇ ਉੱਪਰ ਕੋਈ ਜੋ ਫਾਈਨਲ ਡਿਸੀਜਨ ਮੇਰੇ ਖਿਆਲ ਕੱਲ੍ਹ ਨੂੰ ਹੋਊਗਾ।
ਠੀਕ ਹੈ, ਬਾਈਟ ਕਰ ਲਈਏ ਜਰਾ।
ਤੁਸੀਂ ਦੇਖ ਰਹੇ ਹੋ Live Punjabi TV.